ਅੰਮ੍ਰਿਤਸਰ ਦੇ ਹਲਕਾ ਮਜੀਠਾ ਅਧੀਨ ਆਉਂਦੇ ਪਿੰਡ ਰੱਖ ਭਗਵਾਂ ਤੋਂ ਸ਼ਰਮਸਾਰ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਅਧਿਆਪਕ ਵੱਲੋਂ ਸਕੂਲ ਦੀਆਂ ਛੋਟੀਆਂ ਬੱਚੀਆਂ ਤੋਂ ਅਸ਼ਲੀਲ ਹਰਕਤਾਂ ਕਰਵਾਈਆਂ ਜਾ ਰਹੀਆਂ ਸਨ। ਬੱਚਿਆਂ ਦੇ ਮਾਪਿਆਂ ਦਾ ਕਹਿਣਾ ਹੈ ਕਿ ਬੱਚੇ ਸਕੂਲ ਨਹੀਂ ਜਾਂਦੇ ਸੀ, ਅਸੀਂ ਕੁੱਟਿਆ ਤੇ ਫਿਰ ਦੱਸਿਆ ਕਿ ਮਾਸਟਰ ਸਾਡੇ ਨਾਲ ਗੰਦੀਆਂ ਗੱਲਾਂ ਕਰਦਾ ਹੈ। ਬੱਚੀਆਂ ਤੀਜੀ ਚੌਥੀ ਕਲਾਸ 'ਚ ਪੜ੍ਹਦੀਆਂ ਹਨ, ਜਿਨ੍ਹਾਂ ਦੀ ਕਿ ਖੇਡਣ ਦੀ ਉਮਰ ਹੈ। ਉੱਥੇ ਹੀ ਬੱਚਿਆਂ ਦਾ ਕਹਿਣਾ ਸੀ ਕਿ ਮਾਸਟਰ ਆਪਣੇ ਪੱਟਾਂ ਤੇ ਕਾਪੀ ਰੱਖ ਕੇ ਗੁਪਤ ਅੰਗ ਛੂਹਣ ਲਈ ਕਹਿੰਦਾ ਹੈ। ਉੱਥੇ ਹੀ ਮਾਸਟਰ ਸਕੂਲ ਦੀਆਂ ਤਿੰਨ ਬੱਚੀਆਂ ਨਾਲ ਕਮਰੇ ਵਿੱਚ ਇਹ ਗਲਤ ਹਰਕਤਾਂ ਕਰਦਾ ਸੀ ਅਤੇ ਉੱਥੇ ਹੀ ਜਦੋਂ ਪੁਲਿਸ ਨੂੰ ਦਰਖਾਸਤ ਦਿੱਤੀ ਗਈ ਤਾਂ ਮਾਸਟਰ ਫਰਾਰ ਹੋ ਗਿਆ। ਉੱਥੇ ਹੀ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਮੁਕੱਦਮਾ ਦਰਜ ਕੀਤਾ ਹੈ ਤੇ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਉੱਥੇ ਹੀ ਟੀਚਰ ਪਰਿਵਾਰ ਸਮੇਤ ਫਰਾਰ ਹੋ ਗਿਆ ਹੈ, ਜੋ ਕਿ ਤਿੰਨ ਬੱਚੀਆਂ ਨਾਲ ਛੇੜਛਾੜ ਕਰਦਾ ਸੀ।
ਕਿਹੜੇ ਪਿੰਡ ਦੇ?
ਅਸੀਂ ਰੱਖ ਭੰਗਵਾ ਬੀੜ ਦੇ।
ਕੀ ਹੋਇਆ ਕੀ ਤੇ ਤੁਹਾਡੇ ਬੱਚਿਆਂ ਨਾਲ ਕੀ ਹੋਇਆ?
ਇਹ ਬੱਚੇ ਸਾਡੇ ਨਾਲ ਜੀ ਇਹ ਘਟਨਾ ਹੋਈ ਜੇ ਜੀ, ਇਹ ਕਿ ਮਾਸਟਰ ਮਾੜੇ ਕੰਮ ਕਰਦਾ ਸੀ ਤੇ ਉਹ ਬੱਚੀਆਂ ਸਾਡੀਆਂ ਸਾਨੂੰ ਘਰ ਜਾ ਕੇ ਨਹੀਂ ਸੀ ਦੱਸਦੀਆਂ। ਇਹਨੇ ਧਮਕਾਇਆ ਸੀ ਕਿ ਤੁਹਾਨੂੰ ਮੈਂ ਮਾਰੂੰਗਾ ਜੇ ਤੁਸੀਂ ਆਪਣੇ ਮਾਂ ਪਿਓ ਨੂੰ ਦੱਸਿਆ ਘਰ ਜਾ ਕੇ, ਤੇ ਉਹ ਡਰਦੀਆਂ ਨਹੀਂ ਦੱਸਦੀਆਂ। ਤੇ ਕੱਲ ਸਾਨੂੰ ਜੀ ਪਤਾ ਲੱਗਾ ਇਹ ਗੱਲ ਦਾ ਵੀ।
ਇਹ ਕਦੋਂ ਦੀ ਘਟਨਾ ਹੈ?
ਘਟਨਾ ਨੂੰ ਤੇ ਹੋ ਗਏ 8 ਕੁ ਦਿਨ। ਇੱਕ ਮੈਡਮ ਦਾ ਵੀ ਨਾਂ ਰੋਲ ਆ ਵਿੱਚ ਕਿ ਜਿਹਨੂੰ ਫੋਨ ਕੀਤਾ ਸੀ ਤੇ ਉਹਨੇ ਕਿਹਾ ਕਿ ਮੈਂ ਬਦਲੀ ਕਰਾ ਦਿੰਦੀ ਆ ਮਾਸਟਰ ਦੀ, ਤੁਸੀਂ ਨਾ ਰੌਲਾ ਪਾਇਓ।
ਉਹਦਾ ਕੀ ਰੋਲ ਹੈ?
ਤੇ ਜੀ ਕੱਲ ਗੱਲ ਕਰਨੀ ਸੀ ਤੇ ਕੱਲ ਸਾਨੂੰ ਸਾਰਾ ਪਤਾ ਲੱਗ ਗਿਆ, ਫਿਰ ਮਾਮਲਾ ਖਰਾਬ ਇੱਥੇ ਹੋ ਗਿਆ।
ਕਿੰਨੇ ਦਿਨ ਪਹਿਲਾਂ ਤੁਸੀਂ ਫੋਨ ਕੀਤਾ ਹੈ ਮੈਡਮ ਨੂੰ?
8 ਦਿਨ ਪਹਿਲਾਂ ਗੱਲ ਚੱਲਦੀ ਰਹੀ ਜੀ।
ਛੁੱਟੀਆਂ ਤੋਂ ਪਹਿਲਾਂ ਕਿ ਛੁੱਟੀਆਂ ਤੋਂ ਬਾਅਦ?
ਪਹਿਲਾਂ ਛੁੱਟੀਆਂ ਤੋਂ ਮਤਲਬ ਚੱਲਦਾ ਰਿਹਾ ਕੰਮ 8 ਦਿਨ।
ਅੱਛਾ ਜੀ। ਤੇ ਉਦੋਂ ਤੁਹਾਡੇ ਬੱਚਿਆਂ ਨੇ ਤੁਹਾਨੂੰ ਕੁਝ ਨਹੀਂ ਦੱਸਿਆ?
ਮੈਡਮ ਨੇ ਟੱਕ ਤੇ ਜਿਹੜੀ ਲੇਡੀ ਨੇ ਗੱਲ ਕੀਤੀ ਨਾ, ਜਿਹਨੇ ਕੀਤੀ ਸੀ, ਉਹਨਾਂ ਨੇ ਗੱਲ ਕੀਤੀ, ਉਹਨਾਂ ਕਿਹਾ ਵੀ ਅਸੀਂ ਬਦਲੀ ਕਰਾ ਦਾਂਗੇ ਇਹਦੀ ਇੱਥੋਂ, ਉਸੇ ਮਾਸਟਰ ਦੀ।
ਅੱਛਾ ਜੀ। ਕਿਹਦੀ? ਅੱਛਾ ਜੀ।
ਉਹਨੂੰ ਇਹ ਨਹੀਂ ਕਿਹਾ, ਰਕੇਸ਼ ਕੁਮਾਰ ਆ।
ਮਾਸਟਰ ਦਾ ਨਾਮ ਪਤਾ?
ਇਹ ਨਹੀਂ ਕਿਹਾ, ਉਹ ਮਜੀਠੇ ਦਾ ਜੀ।
ਅੱਛਾ, ਕਿੱਥੋਂ ਦਾ?
ਇਹ ਨਹੀਂ ਕਿਹਾ ਵੀ ਇਹਨੂੰ ਅਸੀਂ ਕੋਈ ਇੱਥੇ ਸਟੈਪ ਚੁੱਕੀਏ, ਕੋਈ ਕਾਰਵਾਈ ਕਰੀਏ, ਉਹ ਵੱਲ ਨਹੀਂ ਗੱਲ ਗਈ। ਗੱਲ ਇਹਨੇ ਗੋਲਮੋਲ ਕਰਤੀ।
ਪਰ ਹਰਕਤਾਂ ਮਾੜੀਆਂ ਕਰਦਾ ਰਿਹਾ?
ਬਹੁਤ ਜ਼ਿਆਦਾ ਜੀ। ਬੱਚੇ ਡਰਦੇ ਸਕੂਲੇ ਹੀ ਨਹੀਂ ਆਉਂਦੇ। ਇਹ ਸੁਣੋ ਜੀ, ਬੱਚੇ ਡਰਦੇ ਘਰ ਮਾਂ ਪਿਓ ਮਾਰਦਾ ਸੀ।
ਹਾਂ।
ਅਸੀਂ ਤੇ ਇਹੋ ਕਹਿਣਾ ਵੀ ਸਕੂਲੇ ਜਾਓ, ਤੁਸੀਂ ਕਿਉਂ ਨਹੀਂ ਜਾਂਦੇ? ਉਹ ਡਰਦੇ ਦੱਸਦੇ ਨਹੀਂ। ਉਹ ਮੁੜ ਕੇ ਗੱਲ ਲੀਕ ਹੋਈ ਮਾੜੀ ਜੀ ਤੇ ਸਾਨੂੰ ਪਤਾ ਲੱਗਾ। ਤੇ ਅਸੀਂ ਕੱਲ ਫਿਰ ਸਾਰੇ ਆਪਣੇ ਸਰਦਾਰ ਥਾਣੇਦਾਰ ਸਾਹਿਬ ਵੱਡੇ ਵੀ ਆਏ ਸੀ ਤੇ ਮੈਡਮ ਸਾਹਿਬ ਵੀ ਆਏ ਸੀ, ਸਾਰੀ ਗੱਲ ਕੱਲ ਹੋਈ ਆ।
ਤੇ ਹੁਣ ਕੀ ਅੱਗੋਂ ਤੁਸੀਂ ਮੰਗਦੇ ਕੀ ਜੀ?
ਅਸੀਂ ਆਨੇ ਵੀ ਉਹਨੂੰ ਨੌਕਰੀ ਤੇ ਲਾਹਿਆ ਦਿੱਤਾ ਜਾਵੇ ਬਸ, ਤੇ ਸਾਨੂੰ ਇਨਸਾਫ ਚਾਹੀਦਾ।
ਤੇ ਪਰਚਾ ਦਰਜ ਹੋਇਆ?
ਪਰਚਾ ਦਰਜ ਠੋਕ ਕੇ ਹੋਣਾ ਚਾਹੀਦਾ ਇੱਥੇ। ਇਹ ਅੱਜ ਕੱਲ ਅੱਜ ਇੱਥੇ ਕਰਕੇ ਗਿਆ ਆ, ਕੱਲ ਵੀਰ ਜੀ ਕਿਤੇ ਹੋਰ ਜਾ ਕੇ ਵੀ ਇਹ ਮਾੜੇ ਕੰਮ ਕਰੂਗਾ, ਇਹਨੂੰ ਤਾਂ ਪੈ ਜੂ ਮੂੰਹ। ਇਹਦੀ ਹੱਥੀ ਕਿੱਦਾਂ ਪਈ ਇਹ ਕੰਮ ਵਾਸਤੇ? ਨਿੱਕੇ ਨਿੱਕੇ ਬੱਚੀਆਂ, ਕੋਈ 7 ਸਾਲ ਦੀ ਆ, ਕੋਈ 8 ਸਾਲ ਦੀ ਆ, ਉਹਨਾਂ ਰੋਟੀ ਖਾਣ ਦੀ ਜਾਚ ਨਹੀਂ ਹੁੰਦੀ, ਉਹਨਾਂ ਕੱਪੜਾ ਪਾਉਣ ਦੀ ਜਾਚ ਨਹੀਂ ਹੁੰਦੀ।
ਬਿਲਕੁਲ।
ਇਹਨੇ ਕਰਤੂਤ ਕਰਨ ਲੱਗੇ ਕੋਈ ਸੋਚਿਆ ਨਹੀਂ। ਇੱਕ ਗੱਲ ਹੋਰ ਤੁਹਾਨੂੰ ਦੱਸ ਦਿੰਦੇ ਆ ਵੀ ਜੇ ਕਿਤੇ ਇੱਥੇ ਹੁੰਦਾ ਨਾ ਕੱਲ ਉਹ, ਤੇ ਫਿਰ ਮਾਮਲਾ ਜ਼ਿਆਦਾ ਖਰਾਬ ਹੋਣਾ ਸੀ, ਫੇਰ ਨਹੀਂ ਵੱਲ ਚ ਆਉਣਾ ਕੰਮ।
ਨਹੀਂ, ਉਹ ਛੁੱਟੀ ਤੇ ਸੀਗਾ ਕਿ ਭੱਜ ਗਿਆ?
ਕੱਲ ਉਹ ਛੁੱਟੀ ਤੇ ਸੀ, ਕੱਲ
ਉਹ ਕੱਲ ਲਾਈ ਤੇ ਪੁਲਿਸ ਵਾਲਿਆਂ ਤੇ ਮੈਨੂੰ ਵਾਪਸ ਮੁੜ ਗਿਆ ਵੱਡੀ ਨਹਿਰ 'ਚ, ਉਹਨੂੰ ਥੋੜਾ ਪਤਾ ਲੱਗ
ਛੁੱਟੀ ਤੇ ਸੀ, ਕੱਲ ਉਹ ਛੁੱਟੀ ਤੇ ਸੀ। ਤੇ ਜੇ ਕਦੇ ਇੱਥੇ ਹੁੰਦਾ ਤੇ ਫੇਰ ਤੇ ਕੰਮ ਬਹੁਤਾ ਵੱਧ ਜਾਣਾ ਸੀ, ਕਿਉਂ ਕਿਸੇ ਨੇ ਛੱਡਣਾ ਨਹੀਂ ਸੀ। ਜਿਹਨੇ ਆਉਣਾ ਉਹਨੇ ਮਾਰਨ ਡਹਿ ਪੈਣਾ ਸੀ, ਜਿਹਨੇ ਆਉਣਾ ਉਹਨੇ ਮਾਰਨ ਡਹਿ ਪੈਣਾ ਸੀ, ਤੇ ਫਿਰ ਕਾਨੂੰਨ ਵਾਲਾ ਕੰਮ ਆਪਣੇ ਹੱਥ 'ਚ ਹੋ ਜਾਣਾ ਸੀ।
ਠੀਕ।
ਤੇ ਬਾਕੀ ਆ ਵੀ ਤਗੜੇ ਹੋ ਕੇ ਅਸੀਂ ਤੇ ਇਹੋ ਹੀ ਹੱਥ ਜੋੜ ਕੇ ਬੇਨਤੀ ਆ ਵੀ ਉਹਦਾ ਇਨਸਾਫ ਮਿਲੇ ਸਾਨੂੰ ਸਾਰਾ। ਤੇ ਇੱਕ ਗੁਰਪ੍ਰੀਤ ਮੈਡਮ ਜਿਹੜੀ ਆ, ਜਿਹਨੂੰ ਪਹਿਲਾਂ ਫੋਨ ਕੀਤਾ ਆ, ਉਹਨੇ ਮੁੱਦਾ ਨਹੀਂ ਉਠਾਇਆ।
ਠੀਕ।
ਨਹੀਂ,
ਲਿਆਂਦਾ ਗਿਆ ਜੀ, ਕੀ ਸ਼ਿਕਾਇਤ ਆਈ ਸੀ ਤੇ ਕੀ ਕਾਰਵਾਈ ਕੀਤੀ ਗਈ ਹੈ?
ਕੱਲ੍ਹ ਭੰਗਵਾਂ ਸਾਨੂੰ ਭੰਗਵਾਂ ਪਿੰਡ ਤੋਂ ਇੱਕ ਸ਼ਿਕਾਇਤ ਆਈ ਸੀ ਕਿ ਜਿਹੜੀਆਂ ਸਰਕਾਰੀ ਪ੍ਰਾਇਮਰੀ ਸਕੂਲ ਰੱਖ ਭੰਗਵਾਂ, ਉਹਦੇ ਵਿੱਚ ਟੀਚਰ ਨੇ ਰਜੇਸ਼ ਕੁਮਾਰ, ਉਹਨਾਂ ਵੱਲੋਂ ਛੋਟੀਆਂ ਬੱਚੀਆਂ ਦੇ ਨਾਲ ਕੋਈ ਜਿਹੜੀ ਆ ਉਹ ਘਟਨਾ ਕੀਤੀ ਗਈ ਹੈ, ਜਿਹੜੀ ਮੰਦੀ ਘਟਨਾ ਕੀਤੀ ਗਈ ਹੈ, ਜਿਹੜੀ ਕਿ ਸ਼ਰਮਸਾਰ ਆ, ਸ਼ਰਮਸਾਰ ਕਰਨ ਵਾਲੀ ਹੈ।
ਹੂੰ
ਤੇ ਉਹ 'ਤੇ ਅਸੀਂ ਮੁਕੱਦਮਾ ਦਰਜ ਕੀਤਾ ਹੈ।
ਹੂੰ
ਤੇ ਜਿਹੜੀ ਵੀ ਉਹਦੀ ਉਹਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਊਗੀ। ਉਹਨੂੰ ਫੜਨ ਵਾਸਤੇ ਅਸੀਂ ਛਾਪੇਮਾਰੀ ਕਰ ਰਹੇ ਹਾਂ। ਉਹ ਸਮੇਤ ਪਰਿਵਾਰ ਹੀ ਕੱਲ੍ਹ ਦਾ ਭਗੌੜਾ ਹੈ ਘਰ ਦੇ ਵਿੱਚ।
ਪਰਿਵਾਰ ਨੇ ਕੀ ਸ਼ਿਕਾਇਤ ਕੀ ਦਿੱਤੀ ਹੈ?
ਪਰਿਵਾਰ ਨੇ ਉਹ ਬੱਚੀਆਂ ਦੀ ਸ਼ਿਕਾਇਤ ਸਾਡੇ ਇਹ ਆਈ ਸੀ ਕਿ ਜਿਹੜੀਆਂ ਛੋਟੀਆਂ ਬੱਚੀਆਂ ਨੇ, ਚੌਥੀ ਪੰਜਵੀਂ ਕਲਾਸ ਦੀਆਂ ਬੱਚੀਆਂ ਨੇ, ਉਹਨਾਂ ਦੇ ਨਾਲ ਮਾਸਟਰ ਨੇ ਜਿਹੜੀ ਆ ਉਹ ਗਲਤ ਘਟਨਾ ਜਿਹੜੀ ਜਿਹਨੂੰ ਕਿਹਾ ਜਾ ਸਕਦਾ ਕਿ ਫਿਜ਼ੀਕਲ ਟੱਚ ਜਿਹੜਾ ਉਹਨਾਂ ਕੋਲ ਜਿਹੜਾ ਉਹ ਕਰਵਾਇਆ, ਜਿਹੜਾ ਕਿ ਜਿਹਦੇ ਵਿੱਚ ਅਸੀਂ ਪੌਕਸੋ ਤੇ 354 ਦੇ ਤਹਿਤ ਪਰਚਾ ਦਰਜ ਕੀਤਾ।
ਹੂੰ ਤੇ ਇਹ ਕਿੱਥੋਂ ਦਾ ਟੀਚਰ ਹੈ ਜੀ ਇਹ?
ਇਹ ਰਹਿਣ ਵਾਲਾ ਮਜੀਠੇ ਦਾ, ਰਜੇਸ਼ ਕੁਮਾਰ ਇਹਦਾ ਨਾਂ ਆ ਤੇ ਰੱਖ ਭੰਗਵਾਂ ਸਕੂਲ ਦੇ ਵਿੱਚ ਇਹ ਲੱਗਾ ਸੀ।
ਹੂੰ ਤੇ ਕਿੰਨੀ ਦੇਰ ਤੋਂ ਟੀਚਰ ਹੈ ਜੀ ਇਹ?
ਇਹ ਤਕਰੀਬਨ 2 ਸਾਲ ਤੋਂ ਹੀ ਆਇਆ ਆ, ਅਜੇ ਪ੍ਰੋਬੇਸ਼ਨ ਪੀਰੀਅਡ ਦੇ ਉੱਤੇ ਸੀ।
ਹੂੰ ਤੇ ਕੀ ਇਹਦੇ ਵੱਲੋਂ ਮਤਲਬ ਕਿੰਨੀ ਕੁ ਲੜਕੀਆਂ ਦਾ ਕੀਤਾ ਗਿਆ?
ਇਹ ਤਿੰਨ ਕੁ ਲੜਕੀਆਂ ਦੇ ਨਾਲ ਜਿਹੜਾ ਛੇੜਛਾੜ ਦਾ ਮਾਮਲਾ ਸਾਹਮਣੇ ਆਇਆ।
ਤੇ ਉਹਨਾਂ ਨੇ ਫਿਰ ਕਿਉਂ ਕੀ ਕਿਹਾ ਕਿ ਸਕੂਲ ਨਹੀਂ ਜਾਣਾ ਕਿ ਕੀ ਕਹਿਣਾ?
ਹਾਂ, ਉਹਨਾਂ ਨੇ ਕਿਤੇ ਜਦੋਂ ਇਹ ਜਿਹੜੀਆਂ ਉਹਨਾਂ ਬੱਚੀਆਂ ਦੇ ਨਾਲ ਜਿਹੜੀ ਛੇੜਛਾੜ ਆ ਇਹ ਕੀਤੀ ਗਈ ਆ, ਜਿਹੜੀਆਂ ਸਰਦੀਆਂ ਵਾਲੀਆਂ ਛੁੱਟੀਆਂ ਤੋਂ ਪਹਿਲਾਂ ਕੀਤੀ ਗਈ ਸੀ ਤੇ ਜਦੋਂ ਛੁੱਟੀਆਂ ਤੋਂ ਬਾਅਦ ਪੇਰੈਂਟਸ ਨੇ ਉਹਨਾਂ ਨੂੰ ਸਕੂਲੇ ਜਾਣ ਵੱਲੋਂ ਕਿਹਾ ਤੇ ਉਹਨਾਂ ਨੇ ਇਨਕਾਰ ਕੀਤਾ ਕਿ ਜਿਹੜਾ ਟੀਚਰ ਆ ਸਾਡੇ ਤੇ ਮੰਦੀ ਨਜ਼ਰ ਰੱਖਦਾ ਹੈ, ਗਲਤ ਨਜ਼ਰ ਰੱਖਦਾ ਤੇ ਅਸੀਂ ਸਕੂਲੇ ਨਹੀਂ ਜਾਣਾ।
ਹੂੰ ਹੂੰ
ਜਿਸ 'ਤੇ ਫਿਰ ਜਿਹੜੀ ਇਸ ਗੱਲ ਸਾਹਮਣੇ ਆਉਣ 'ਤੇ ਅਸੀਂ ਤੁਰੰਤ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਹੈ।
ਕਿੰਨਾ ਕੁ ਸਰ ਘਿਨਾਉਣਾ ਕੰਮ ਹੈ ਜੀ ਇਹ?
ਇਹ ਬਹੁਤ ਘਿਨਾਉਣਾ ਕੰਮ ਆ। ਇਹ ਇੱਕ ਸਕੂਲ ਦੇ ਵਿੱਚ ਟੀਚਰ ਵੱਲੋਂ ਜਿਹੜਾ ਜਿਹਨੂੰ ਗੁਰੂ ਦੀ ਉਪਾਧੀ ਮਿਲੀ ਆ, ਉਹਦੇ ਵੱਲੋਂ ਇਹ ਕੰਮ ਕਰਨਾ ਇਹ ਬਹੁਤ ਹੀ ਸ਼ਰਮਸਾਰ ਘਟਨਾ ਹੈ।
ਤੇ ਗ੍ਰਿਫਤਾਰੀ ਵਾਸਤੇ ਕੀ ਕੀਤਾ ਗਿਆ?
ਹਾਂ, ਗ੍ਰਿਫਤਾਰੀ ਅਸੀਂ ਇਹਦੀ ਕਰਾਂਗੇ ਜ਼ਰੂਰ, ਇਹਦੀ ਜਲਦੀ ਗ੍ਰਿਫਤਾਰੀ ਕਰ ਲਈ ਜਾਊਗੀ।
ਕਿਹੜੀ ਕਿਹੜੀ ਧਾਰਾ ਲਾਈ ਸਰ?
ਇਹਦੇ ਉੱਤੇ ਅਸੀਂ 354 ਸੈਕਸ਼ਨ ਏ ਆ ਤੇ ਨਾਲ ਪੌਕਸੋ ਐਕਟ ਜਿਹੜਾ ਛੋਟਿਆਂ ਬੱਚਿਆਂ ਦੇ ਖਿਲਾਫ ਸਰੀਰਕ ਜਿਹੜਾ ਜੁਰਮ ਜਿਹੜਾ ਵੀ ਸਾਹਮਣੇ ਆਉਂਦਾ ਉਹ 'ਤੇ ਅਸੀਂ ਦਰਜ ਕਰਦੇ ਹਾਂ।
ਤੇ ਗ੍ਰਿਫਤਾਰ ਕੀਤਾ ਜਾਏਗਾ?
ਜਲਦੀ ਤੋਂ ਜਲਦੀ ਗ੍ਰਿਫਤਾਰ ਕਰ।
ਦੋਸ਼ੀ ਫਰਾਰ ਹੈ ਸਰ?
ਹਾਂ, ਦੋਸ਼ੀ ਫਰਾਰ ਆ, ਉਹ ਸਾਡੇ ਘਰ ਦੇ ਵਿੱਚ ਉਹਨਾਂ ਦੇ ਜਿੰਦਰੇ ਵੱਜੇ ਆ, ਦੋਸ਼ੀ ਫਰਾਰ ਆ, ਪਰ ਜਲਦੀ ਫੜ ਲਿਆ ਜਾਊ।
ਠੀਕ ਹੈ, ਚਲੋ।
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, 73409 36488, 73409 36488।